ਦੇ ਵਾਸਤੇ ਸ਼ਗਨ ਪਾ ਦੀ। ਭਰੀ ਜਾਂਦਾ, ਭਰੀ ਜਾਂਦੇ, ਅੱਜ ਭੈਣਾਂ ਤੇ ਸ਼ਗਨ ਪਾ ਦੂਗਾ।
ਪਾ ਕੇ ਜਾਊਂ ਤੈਨੂੰ, ਸ਼ਗਨ ਹੀ ਪਾ ਕੇ ਜਾਊਂ ਮੈਂ, ਇਸੇ ਡੀਕ 'ਚ ਹੀ ਖੜਾ।
ਇਸੇ ਡੀਕ 'ਚ ਖੜਾ ਸ਼ਗਨ ਪਾ ਕੇ ਜਾਈ।
ਹਾਂ, ਵਹਿਮ ਚ ਨਾ ਰਹਿ ਤੂੰ।
ਇਹਦਾ ਸਮਝੀ ਵਿਭਾਗ ਦੇ ਵੜ ਨਹੀਂ ਸਕਦਾ। ਭਾਸ਼ਾ ਉਹਨਾਂ ਨਾ ਆਏ। ਭਾਸ਼ਾ ਉਹਨਾਂ ਨਾ ਆਏ, ਕੀ ਕਰ, ਇਹ ਸਮਝਦਾ ਵੀ ਪੰਡਰਾ ਆਉਣਾ ਨਾ ਸਮਝੀ। ਕੀ ਹੋ ਗਿਆ ਯਾਰ ਦੋਸਤਾ? ਉਹ ਵਿੱਕੀ ਮਾਂ ਦੀ ਸਮਝੇ ਨਹੀਂ ਆਇਆ।
ਉੱਡ ਕੇ ਨੇ ਕਰਤੂਤਾਂ ਇਹ ਕਰਵਾਈਆਂ ਹੋਈਆਂ। ਉਹ ਤਾਂ ਦਿੰਦਾ ਸੀ ਨਾ ਗਾਲਾਂ ਬਿਨ ਹਨਕੀਆਂ ਮੈਨੂੰ ਐਂਬੂਲੈਂਸ।
ਕਾ ਬੰਦਾ।
ਦਿੰਦਾ ਸੀ ਨਾ ਗਾਲਾਂ ਬਿਨ ਹਨਕੀਆਂ। ਭੈਣ ਦਾ ਖਸਮਾ। ਆਦੀ ਖਸਮਾ। ਖਸਮਾ ਆਹ ਕੁਛ ਕਰਵਾਉਣਾ ਸੀ। ਕਰਕੇ ਤਾਂ ਲਈ ਬੈਠਾ।
ਆ ਜਾ ਭਾਈ, ਆ ਚੱਲ ਕਰਦਾ।
ਕਰਕੇ ਅੰਦਰ ਵਾੜਿਆ ਵੇਗਾ। ਮੈਂ ਉਹਦਾ ਤੈਨੂੰ ਕੀ ਕਿਹਾ ਸੀਗਾ?
ਸਾਡੇ ਤਾਂ ਕੋਈ ਨਾਲ ਲੱਗਦਾ ਨਹੀਂ ਯਾਰ, ਸਾਰੇ ਪਿੰਡ ਤੋਂ ਇਹਨੂੰ ਤੁਸੀਂ ਉਠਾਈ ਜਾਂਦੇ ਆ ਬਾਈ ਯਾਰ।
ਮੇਰਾ ਭਰਾ ਹੈ।
ਉਹਦੇ ਮੇਰੇ ਨਾਲ ਵੀ ਨਹੀਂ ਕੋਈ ਲੱਗਿਆ, ਮੈਂ ਕੱਲੀ ਨੇ ਗਾਲਾਂ ਲੈਤੀਆਂ ਸਾਰੇ ਪਿੰਡ ਚੋਂ। ਮੇਰੀ ਧੀ ਨੂੰ ਮੈਂ ਕਰਤਾ ਤੇ ਮੇਰੇ ਪੁੱਤ ਛੱਡੇ, ਮੇਰੇ ਦੋਨਾਂ ਤੱਕ ਵੀ ਇਹਨੇ
ਚਲੋ ਆਪੋ ਆਪਣੇ
ਕੱਢੀ, ਕੱਢੀ ਚੱਲ, ਗਾਲਾਂ ਕੱਢੀ ਚੱਲ, ਤੂੰ ਕੱਢ ਲਾ।
ਆਪੋ ਆਪਣੇ ਬਾਰਾਂ ਚਲੋ, ਚਲੋ, ਤੇ ਇੱਥੇ ਜਲੂਸ ਕੱਢਿਆ ਸਾਡਾ ਤੁਸੀਂ। ਚੱਕੋ ਇਹਨੂੰ, ਆਪਦੇ ਬਾਰਾਂ ਚਲ ਜਾਓ।
ਆਪਦੇ ਬਾਰਾਂ
ਕੱਢਿਆ ਜਲੂਸ ਇੱਥੇ ਸਾਡੇ। ਚੱਕੋ ਇਹਨੂੰ।
ਚੱਕੋ ਇਹਨੂੰ।
ਇੱਥੇ ਮਰ ਗਿਆ। ਚੱਕੋ ਭੋਲਿਆ ਨੂੰ ਇਹ।
ਚੱਕੋ ਇਹਨੂੰ। ਚੱਕੋ ਇਹਨੂੰ।
ਆ ਫੜੀ, ਆ ਫੜੀ।
ਖੜ ਜਾ, ਖੜ ਜਾ, ਮਾਰੀਆਂ ਓਏ, ਮਾਰੀਆਂ।
ਮਾਤਾ, ਗੱਲ ਸੁਣ ਲੈ, ਏਦੂੰ ਵੱਧ ਨਹੀਂ ਆ, ਪੱਗ ਨੂੰ ਹੱਥ ਪੈ ਗਿਆ ਨਾ ਮੇਰਾ, ਤੇ ਐ ਨੀ ਇਹਨੂੰ ਲੈ ਜਾਵਾਂਗੇ ਕਿਤੇ।
ਇਹ ਆ ਦਿਆਲਪੁਰੇ ਮਿਰਜੇ ਕੇ ਦੀ ਸਾਨੂੰ ਕਾਲ ਪਈ ਸੀ, ਨਸ਼ੇ ਨਾਲ ਡੱਕੇ ਵੇ ਆ ਬੰਦੇ ਦੋਨੇ ਇਹ, ਤੇ ਗਾਲਾਂ ਕੱਢਦੇ ਆ ਨਾਲੇ ਇਹ ਗੱਡੀ 'ਚ ਘੇਰ ਕੇ ਗੱਡੀ 'ਚ ਕਿਰਪਾਨਾਂ ਮਾਰੀਆਂ ਇਹਨਾਂ ਨੇ।
ਬਣਾ ਮਾਰਿਆ ਨਹੀਂ ਮਾਰਿਆ।
ਕੋਈ ਨਹੀਂ, ਕੱਢ ਲਾ, ਕੱਢ ਲਾ, ਕੱਢੀ ਚੱਲ, ਕੱਢੀ ਚੱਲ, ਗਾਲਾਂ ਕੱਢੀ ਚੱਲ ਤੂੰ।
ਸਰ, ਪਿੰਡ ਦਾ ਬੰਦਾ ਕੋਈ ਨਹੀਂ ਗੱਲ ਕਰਦਾ ਜੀ।
ਨਾ ਹੋਵੇ ਗੰਦ, ਆ ਗੰਦ ਕੋਲ ਹੀ ਬੈਠਾ ਸੀ ਨਾ ਤੂੰ। ਤੂੰ ਹੀ ਕਰੇਂਗਾ ਨਾ ਤੂੰ। ਆ ਗੰਦ ਵਾਲੀਆਂ, ਆ ਗੰਦ ਬੈਠਾ ਨਾ।
ਹਾਂ।
ਗੰਦ ਨੂੰ।
ਅੱਖ ਮਾਰ।
ਕੱਢੀ ਚੱਲ, ਕੱਢੀ ਚੱਲ।
ਕੀ ਭੈਣ ਚੋਦ।
ਕੱਢੀ ਚੱਲ, ਕੱਢੀ ਚੱਲ, ਗਾਲਾਂ ਕੱਢੀ ਚੱਲ ਤੂੰ। ਕੋਈ ਨੀ, ਕੱਢ ਲਾ, ਕੱਢ ਲਾ ਤੂੰ, ਰੱਜ ਕੇ ਕੱਢ, ਜਿੰਨੇ ਤੇਥੋਂ ਨਿਕਲਦੇ ਆ ਕੱਢ।
ਤੇਰੀ ਭੈਣ ਗਲਤੀ ਹੋ ਗਈ। ਤੇਰੀ ਭੈਣ।